ਭਾਜੀ, ਸੁਖਬੀਰ ਬਾਦਲ ਸਹੀ ਕਹਿ ਰਹੇ ਆ, 13-0 ਹੀ ਹੋਏਗੀ। 13 ਸੀਟਾਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ, 0 ਸੀਟ ਅਕਾਲੀ ਦਲ ਦੀ ਆਊਗੀ। ਮੋਦੀ ਜੀ ਇਸ ਵੇਲੇ ਜੋ ਸਰਵੇ ਆ, ਉਹਦੇ ਮੁਤਾਬਕ 170 ਦਾ ਅੰਕੜਾ ਵੀ ਪਾਰ ਨਹੀਂ ਕੱਢਣਗੇ। ਵੱਡੇ ਵੱਡੇ ਅਹੁਦਿਆਂ ਤੇ ਜੱਜ ਲੱਗਣਾ ਸੀ ਇਹਨਾਂ, ਵੱਡੇ ਵੱਡੇ ਵਕੀਲ ਬਣਨਾ ਸੀ, ਵੱਡੇ ਵੱਡੇ ਇੰਜੀਨੀਅਰ ਬਣਨਾ ਸੀ, ਜਿਨ੍ਹਾਂ ਸਾਡੀ ਕੌਮ ਨੂੰ ਨਵਾਂ ਰਾਹ ਦੇਣਾ ਸੀ। ਉਹ ਤੇ ਇਹਨਾਂ ਦੇ ਰਾਜ ਦੇ ਵਿੱਚ ਉਹਨਾਂ ਆਈਲੈਟਸ ਕਰਾ ਕਰਾ ਕੇ ਸਾਰੇ ਸੈਂਟਰ ਖੋਲ੍ਹ ਕੇ ਬਾਹਰ ਭੇਜਤੇ।
ਤਰਨਜੀਤ ਸਿੰਘ ਸੰਧੂ ਕਹਿੰਦੇ ਆ, ਮੈਂ ਅਮਰੀਕਨ ਮਾਡਲ ਲੈ ਕੇ ਆਇਆ ਕਿ ਸਾਰੀ ਤਰੱਕੀ
ਉਹ ਭਾਜੀ, ਕਿਹੜੇ ਮਾਡਲ ਦੀ ਗੱਲ ਕਰ ਲਿਓ? ਪਹਿਲਾਂ ਅਮਰੀਕਾ ਤਾਂ ਬਣਾ ਲਓ, ਅਮਰੀਕਾ ਮਾਡਲ ਬਾਅਦ ਚ ਬਣਾ ਲਿਓ। ਅੰਮ੍ਰਿਤਸਰ ਨੂੰ ਸਵਾਰ ਲਓ। ਮੇਰੀ ਤੁਹਾਡੇ ਅੱਗੇ ਬੇਨਤੀ ਆ ਕਿ ਤੁਸੀਂ ਜਿੱਦਾਂ ਆਏ ਹੋ, ਉੱਦਾਂ ਹੀ ਵਾਪਸ ਚੱਲ ਜਾਣਾ, ਕਿਉਂਕਿ ਪੰਜਾਬ ਦੇ ਵਿੱਚ 13-0 ਹੋਣ ਜਾ ਰਿਹਾ ਤੇ 13-0 ਤਾਂ ਹੀ ਹੋਏਗਾ ਜੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਦੂਜੀਆਂ ਪਾਰਟੀਆਂ ਤੋਂ ਦੁਖੀ ਲੋਕ ਨੇ, ਜਿਨ੍ਹਾਂ ਦਾ ਗਲਾ ਘੁੱਟਿਆ ਗਿਆ ਸੀ ਉਸ ਪਾਰਟੀ 'ਚ ਰੱਖ ਕੇ, ਉਹ ਸਾਰੇ ਦੇ ਸਾਰਿਆਂ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਉਹ ਰਸਤਾ ਖੋਲ੍ਹਦੀ। ਮੈਂ ਗੁਮਟਾਲੇ ਪਿੰਡ 'ਚ ਆਇਆ। ਗੁਮਟਾਲੇ ਪਿੰਡ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟੀਮ ਸੀ ਸਾਰੀ ਦੀ ਸਾਰੀ, ਉਹ ਸਾਡੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਤੇ ਇਹ ਵੀ ਦੱਸਦਾ ਹਾਂ ਕਿ ਜਿਹੜੀ ਤੁਸੀਂ ਸਾਡੀ ਪਾਰਟੀ ਤੇ ਇਤਬਾਰ ਕਰਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਅਸੀਂ ਤੁਹਾਡੇ ਨਾਲ ਭਰਾਵਾਂ ਵਾਂਗੂ ਖੜ੍ਹੇ ਹਾਂ, ਤੁਹਾਡੇ ਛੋਟੇ ਵੀਰਾਂ ਵਾਂਗੂ ਖੜ੍ਹੇ ਹਾਂ। ਅਸੀਂ ਪਾਰਟੀ ਦੇ ਚੜ੍ਹਦੀ ਕਲਾ ਵਾਸਤੇ ਸਦਾ ਤੁਹਾਡੇ ਨਾਲ ਖੜਾਂਗੇ।
ਤੁਹਾਡੀ ਪਾਰਟੀ 13-0 ਕਹਿ ਰਹੀ ਹੈ, ਸੁਖਬੀਰ ਬਾਦਲ ਕਹਿੰਦੇ 13-0 ਅਸੀਂ ਕਰਕੇ ਦਿਖਾਵਾਂਗੇ।
ਭਾਜੀ, ਸੁਖਬੀਰ ਬਾਦਲ ਸਹੀ ਕਹਿ ਰਹੇ ਆ, 13-0 ਹੀ ਹੋਏਗੀ। 13 ਸੀਟਾਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ, 0 ਸੀਟ ਅਕਾਲੀ ਦਲ ਦੀ ਆਊਗੀ। ਮੈਂ ਸੁਖਬੀਰ ਬਾਦਲ ਜੀ ਨੂੰ ਝੂਠਾ ਨਹੀਂ ਕਹਿੰਦਾ, ਕਿਉਂਕਿ ਉਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੀਆਂ 13 ਤੇ ਅਕਾਲੀ ਦਲ ਦੀ 0, ਸੋ 0 ਜੀ ਸੀਟ ਆਏਗੀ ਇਹਨਾਂ ਦੀ। ਇਹਨਾਂ ਨੂੰ ਕਿਸੇ ਵੀ ਉਮੀਦਵਾਰ ਦੀ ਜਿਹੜੀ ਆ, ਉਹ ਇਹਦੀ ਜਿਹੜੀ ਅਸੀਂ ਜ਼ਮਾਨਤ ਨਹੀਂ ਹੋਣ ਦੀ, ਜ਼ਮਾਨਤਾਂ ਜ਼ਬਤ ਹੋਣਗੀਆਂ ਇਹਨਾਂ ਦੀਆਂ ਸਾਰੇ ਸਾਰੇ ਉਮੀਦਵਾਰਾਂ ਦੀਆਂ। ਸੋ ਪੰਜਾਬ ਨੇ ਇੱਕ ਤਹੱਈਆ ਕਰ ਲਿਆ ਕਿ ਆਮ ਆਦਮੀ ਪਾਰਟੀ ਨੂੰ 13 ਸੀਟਾਂ ਦੇਣੀਆਂ ਤੇ ਉਹ 13 ਦੀ 13 ਵੱਡੀ ਲੀਡ ਦੇ ਨਾਲ ਜਿੱਤ ਰਹੇ ਹਾਂ ਅਸੀਂ।
ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਅਨਿਲ ਜੋਸ਼ੀ ਕਹਿੰਦੇ ਮੇਰਾ ਨਾਂ ਹੀ ਵਿਕਾਸ ਪੁਰਸ਼ ਹੈ।
ਵਿਕਾਸ ਤਾਂ ਜੀ ਜੰਮਦੇ ਬੱਚੇ ਦਾ ਵੀ ਆਪਾਂ ਨਰਿੰਦਰ ਮੋਦੀ ਰੱਖ ਦਈਏ ਤੇ ਉਹ ਪ੍ਰਧਾਨ ਮੰਤਰੀ ਥੋੜ੍ਹੀ ਬਣ ਚੱਲਿਆ। ਸੋ ਇਹ ਕਈਆਂ ਬੱਚਿਆਂ ਦਾ ਨਾਮ ਸ਼ੁਰੂ ਤੋਂ ਹੀ ਮਾਤਾ ਜੱਜ ਰੱਖ ਲੈਂਦੀ ਜੰਮਦਿਆਂ ਦਾ ਹੀ, ਉਹ ਜੱਜ ਥੋੜ੍ਹੀ ਬਣ ਜਾਂਦਾ। ਕਈਆਂ ਦਾ ਕੈਪਟਨ ਰੱਖ ਦਿੰਦੇ, ਉਹ ਕੈਪਟਨ ਥੋੜ੍ਹੀ ਬਣ ਜਾਂਦਾ। ਸੋ ਇਸ ਕਰਕੇ ਨਾਮ ਰੱਖਣ ਦੀ ਕਿਹੜੀ ਗੱਲ ਆ, ਉਹ ਜੋ ਮਰਜ਼ੀ ਰੱਖ ਸਕਦੇ, ਉਹਨਾਂ ਦੀ ਆਪਣੀ।
ਲੋਕੀ ਕਹਿੰਦੇ ਉਹ ਆ ਗਏ ਵਿਕਾਸ ਕਰਨ ਵਾਲੇ ਨੇ।
ਉਹ ਵੇਖੋ ਜੀ, ਵਿਕਾਸ ਘੱਟ ਤੇ ਵਿਨਾਸ਼ ਜ਼ਿਆਦਾ ਕੀਤਾ ਇਹਨਾਂ। ਪੰਜਾਬ ਦੀ ਜਵਾਨੀ ਨੂੰ ਅਕਾਲੀ ਦਲ ਨੇ ਰੋਕ ਕੇ ਰੱਖਤਾ। ਉਹ ਸਾਡੀ ਅੱਜ ਦੀ ਐਜੂਕੇਸ਼ਨਲ ਪੀੜ੍ਹੀ ਜਿਹੜੀ, ਜਿਹਨੇ ਪੰਜਾਬ ਦੇ ਵਿੱਚ ਆਈਏਐਸ ਬਣਨਾ ਸੀ, ਪੀਸੀਐਸ ਬਣਨਾ ਸੀ, ਵੱਡੇ ਵੱਡੇ ਅਹੁਦਿਆਂ ਤੇ ਜੱਜ ਲੱਗਣਾ ਸੀ ਇਹਨਾਂ, ਵੱਡੇ ਵੱਡੇ ਵਕੀਲ ਬਣਨਾ ਸੀ, ਵੱਡੇ ਵੱਡੇ ਇੰਜੀਨੀਅਰ ਬਣਨਾ ਸੀ, ਜਿਨ੍ਹਾਂ ਸਾਡੀ ਕੌਮ ਨੂੰ ਨਵਾਂ ਰਾਹ ਦੇਣਾ ਸੀ, ਉਹ ਤੇ ਇਹਨਾਂ ਦੇ ਰਾਜ ਦੇ ਵਿੱਚ ਉਹਨਾਂ ਆਈਲੈਟਸ ਕਰਾ ਕਰਾ ਕੇ ਸਾਰੇ ਸੈਂਟਰ ਖੋਲ੍ਹ ਕੇ ਬਾਹਰ ਭੇਜਤੇ। ਸਾਡੇ ਬੱਚਿਆਂ ਦਾ ਇਹ ਰੋਜ਼ਗਾਰ ਨਹੀਂ ਦੇ ਸਕੇ, ਤਾਂ ਕਰਕੇ ਸਾਡੇ ਬੱਚਿਆਂ ਦਾ ਬ੍ਰੇਨ ਡਰੇਨ ਹੋਇਆ ਹੈ। ਵਿਕਾਸ ਘੱਟ ਤੇ ਵਿਨਾਸ਼ ਜ਼ਿਆਦਾ ਕੀਤਾ ਹੈ ਸਰਕਾਰ ਨੇ।
ਪਰ ਤਰਨਜੀਤ ਸਿੰਘ ਸੰਧੂ ਕਹਿੰਦੇ ਮੈਂ ਅਮਰੀਕਨ ਮਾਡਲ ਲੈ ਕੇ ਆਇਆ ਕਿ ਸਾਰੀ ਤਰੱਕੀ ਹੀ ਤਰੱਕੀ ਉਹਦੇ ਚ ਹੋਏਗੀ।
ਉਹ ਭਾਜੀ, ਕਿਹੜੇ ਮਾਡਲ ਦੀ ਗੱਲ ਕਰ ਲਿਓ? ਪਹਿਲਾਂ ਅਮਰੀਕਾ ਤਾਂ ਬਣਾ ਲਓ, ਅਮਰੀਕਾ ਮਾਡਲ ਬਾਅਦ ਚ ਬਣਾ ਲਿਓ, ਅੰਮ੍ਰਿਤਸਰ ਨੂੰ ਸਵਾਰ ਲਓ। ਮੇਰੀ ਤੁਹਾਡੇ ਅੱਗੇ ਬੇਨਤੀ ਆ ਕਿ ਤੁਸੀਂ ਜਿੱਦਾਂ ਆਏ ਹੋ ਉਦਾਂ ਹੀ ਵਾਪਸ ਚੱਲ ਜਾਣਾ। ਜਿੱਦਾਂ ਪਹਿਲਾਂ ਫਿਲਮੀ ਐਕਟਰ ਨਹੀਂ ਵੜੇ, ਜੇਤਲੀ ਸਾਹਿਬ ਨਹੀਂ ਵੜੇ, ਪੁਰੀ ਸਾਹਿਬ ਨਹੀਂ ਵੜੇ, ਸਿੱਧੂ ਸਾਹਿਬ ਨਹੀਂ ਆਏ, ਇਦਾਂ ਤੁਸੀਂ ਵੀ ਨਹੀਂ ਆਉਣਾ। ਇਸ ਕਰਕੇ ਤੁਹਾਡਾ ਰੱਬ ਦਾ ਵਾਸਤਾ ਜੇ, ਵਾਪਸ ਜਿੱਥੋਂ ਆਏ ਹੋ ਉੱਥੋਂ ਚੱਲ ਜਾਓ, ਉੱਥੇ ਅਮਰੀਕਾ ਵਾਲਾ ਮਾਡਲ ਜਿਹੜਾ ਲਾਗੂ ਕਰ ਦਿਓ।
ਉਹ ਕਹਿੰਦੇ 300 ਰੁਪਏ ਗੋਭੀ ਵਿਕੇਗੀ, ਕਿਸਾਨਾਂ ਦੇ ਮਟਰ ਵਿਕਣਗੇ ਜਿਹੜੇ, ਉਹਦੇ ਵਾਸਤੇ ਮੈਂ ਪੂਰੀ ਤਿਆਰੀ ਕਰ ਲਈ ਹੈ।
ਭਾਜੀ, ਇਹ ਗੋਭੀ 300 ਰੁਪਈਆ, 300 ਭਾਵੇਂ 300 ਡਾਲਰ ਚ ਵੇਚ ਜਾਣ ਅਮਰੀਕਾ 'ਚ ਜਾ ਕੇ, ਆਪਾਂ ਨੂੰ ਕੀ ਫਰਕ ਪੈਂਦਾ? ਅਸੀਂ ਤਾਂ ਗੋਭੀ ਵੇਚਣ ਵਾਲੇ ਵੀ ਆ, ਗੋਭੀ ਖਰੀਦਣ ਵਾਲੇ ਵੀ ਆ, ਗੋਭੀ ਪੈਦਾ ਕਰਨ ਵਾਲੇ ਵੀ ਆ। ਸੋ ਸਾਨੂੰ ਪਤਾ ਵੀ 300 ਰੁਪਈਆ ਗੋਭੀ ਨਾ ਹੀ ਵਿਕਣੀ ਆ ਤੇ ਨਾ ਹੀ ਵੇਚ ਸਕਦੇ ਆ। ਹੋ ਸਕਦਾ ਅਮਰੀਕਾ 'ਚ 300 ਡਾਲਰ 'ਚ ਜਾ ਕੇ ਵੇਚ ਦੇਣ, ਅਮਰੀਕਾ 'ਚ ਚੱਲ ਜਾਣ ਵਾਪਸ ਤੇ ਫੇਰ ਕੰਮ ਹੋ ਸਕਦਾ ਜੀ।
ਇੱਕ ਤੁਹਾਡੀ ਪਾਰਟੀ 'ਚ ਹੋਇਆ ਕਿ ਅਗਰ ਕੋਈ ਬੰਦਾ ਤੁਸੀਂ ਜੁਆਇਨ ਕਰਾਉਂਦੇ ਹੋ ਤਾਂ ਉਹਦਾ ਕੋਈ ਵਿਰੋਧ ਨਹੀਂ ਕਰੇਗਾ ਇਸ ਤੋਂ ਬਾਅਦ, ਉਹ ਕੀ ਹੈ ਜੀ? ਬੜਾ ਮਾਮਲਾ ਗਰਮਾਇਆ ਹੈ।
ਵੇਖੋ ਜੀ, ਵਿਰੋਧ ਵਾਲੀ ਕੋਈ ਗੱਲ ਨਹੀਂ। ਸਾਡੀ ਕੱਲ ਵੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਜਨਰਲ ਸਕੱਤਰ ਸਾਡੀ ਪਾਰਟੀ ਸੰਦੀਪ ਪਾਠਕ ਜੀ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਇੰਸਟਰਕਸ਼ਨ ਇਹੀ ਦੇ ਕੇ ਗਏ ਆ, ਜਿਹੜੇ ਚੰਗੇ ਬੰਦੇ ਚੰਗੀਆਂ ਪਾਰਟੀਆਂ ਚ ਆਉਂਦੇ, ਜਿਹੜੇ ਬੰਦੇ ਚੰਗੇ ਅਕਸ ਵਾਲੇ ਆ, ਉਹਨਾਂ ਨੂੰ ਜੁਆਇਨ ਕਰਾਓ, ਪਾਰਟੀ ਦੇ ਟੱਬਰ 'ਚ ਵਾਧਾ ਕਰੋ, ਪਾਰਟੀ ਨੂੰ ਨਵੀਂ ਜਿਹੜੀ ਆ ਉਹ ਹਵਾ ਮਿਲੇਗੀ, ਪਾਰਟੀ ਦੇ ਵਿੱਚ ਨਵਾਂ ਵਾਧਾ ਹੋਏਗਾ, ਨਵੇਂ ਅਹੁਦੇਦਾਰੀਆਂ ਆਉਣਗੀਆਂ ਤੇ ਕੰਮ ਦਾ ਜਿਹੜਾ ਜ਼ੋਰ ਆ ਉਹ ਨਵਾਂ ਫੜੇਗਾ ਤੇ ਪੰਜਾਬ ਦਾ ਵਿਕਾਸ ਪਹਿਲਾਂ ਨਾਲੋਂ।
ਪਰ ਉਹ ਜਿਹੜੇ ਵਿਰੋਧ ਕਰਦੇ ਕਈ ਵਾਰੀ, ਜਿਹੜੇ ਕਈ ਵਾਰੀ ਵਿਰੋਧ ਕਰਦੇ ਲੋਕ।
ਕੋਈ ਵਿਰੋਧ ਨਹੀਂ ਜੀ ਕਰ ਰਿਹਾ। ਲੋਕੀ ਵੇਖੋ, ਵਿਰੋਧੀ ਪਾਰਟੀਆਂ ਦਾ ਕੰਮ ਵਿਰੋਧ ਕਰਨਾ, ਸਾਡਾ ਕੰਮ ਆ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਐਕਸੈਪਟ ਕਰਨਾ, ਅਸੀਂ ਐਕਸੈਪਟ ਕਰ ਰਹੇ ਹਾਂ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਅਹੁਦੇਦਾਰ ਆ ਉਹ ਸ਼ਾਮਲ ਹੋਏ ਆ, ਉਹਨਾਂ ਦੇ ਘਰ 'ਚ ਮੀਟਿੰਗ ਰੱਖੀ ਗਈ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਸਾਡੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਹੋਰ ਸਮੇਂ, ਆਉਣ ਵਾਲੇ ਸਮੇਂ ਜੁਆਇਨਿੰਗ ਹੋਣਗੀਆਂ ਜੀ?
ਬਿਲਕੁਲ ਜੀ, ਜ਼ਰੂਰ ਹੋਣਗੀਆਂ, ਕਿਉਂਕਿ ਪੰਜਾਬ ਦੇ ਵਿੱਚ 13-0 ਹੋਣ ਜਾ ਰਿਹਾ ਤੇ 13-0 ਤਾਂ ਹੀ ਹੋਏਗਾ ਜੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਦੂਜੀਆਂ ਪਾਰਟੀਆਂ ਤੋਂ ਦੁਖੀ ਲੋਕ ਨੇ, ਜਿਨ੍ਹਾਂ ਦਾ ਗਲਾ ਘੁੱਟਿਆ ਗਿਆ ਸੀ ਉਸ ਪਾਰਟੀ 'ਚ ਰੱਖ ਕੇ, ਉਹ ਸਾਰੇ ਦੇ ਸਾਰਿਆਂ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਉਹ ਰਸਤਾ ਖੋਲ੍ਹਦੀ ਹੈ।
ਆਖਰੀ ਸਵਾਲ, ਮੋਦੀ ਜੀ ਵੀ 400 ਪਾਰ ਕਹਿੰਦੇ, ਤੁਸੀਂ 13-0 ਕਹਿੰਦੇ ਹੋ, ਵੀ ਸਟੇਟ ਦੇ ਹਿਸਾਬ ਨਾਲ ਕਹਿੰਦੇ ਹੋ, ਦੇਸ਼ ਦੇ ਹਿਸਾਬ ਨਾਲ ਕਹਿੰਦੇ ਹੋ?
ਮੋਦੀ ਜੀ ਇਸ ਵੇਲੇ ਜੋ ਸਰਵੇ ਆ ਉਹਦੇ ਮੁਤਾਬਕ 170 ਦਾ ਅੰਕੜਾ ਵੀ ਪਾਰ ਨਹੀਂ ਕੱਢਣਗੇ, 400 ਤਾਂ ਦੂਰ ਦੀ ਗੱਲ ਆ। ਉਹ ਕਹਿ ਰਹੇ 400 ਪਾਰ ਤੇ ਪੰਜਾਬ ਦੀ ਜਨਤਾ ਕਹਿ ਰਹੀ ਕਿ ਸੰਸਦ ਚੋਂ ਬਾਹਰ। ਸੋ ਇਹ ਹੋਣ ਜਾ ਰਿਹਾ, ਨੋਟ ਕਰ ਲਓ, ਸੰਸਦ ਤੋਂ ਬਾਹਰ ਹੋ ਰਿਹਾ ਮੋਦੀ ਸਾਹਿਬ ਤੇ ਪੰਜਾਬ ਦੇ ਵਿੱਚ ਪੰਜਾਬ ਦੀਆਂ 13 ਸੀਟਾਂ ਜਿੱਤ ਰਹੇ ਆ, ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣ ਰਹੇ ਆ ਤੇ ਆਮ ਆਦਮੀ ਪਾਰਟੀ ਸਰਕਾਰ ਉਹ ਸਰਕਾਰ ਦੇ ਵਿੱਚ ਭਾਈਵਾਲੀ ਹੋਏਗੀ।